ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਦੇ ਵਿੱਚ Damdamitaksal ਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਪਿਛਲੇ ਕਈ ਸਾਲਾਂ ਤੋਂ ਜੋ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਆਪਣਿਆਂ ਵੱਲੋਂ ਹੀ ਕੀਤਾ ਗਿਆ ਤੇ ਇਸ ਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਤੇ ਪਰ ਜੇਕਰ ਦੇਖਿਆ ਜਾਵੇ, ਇਹ ਇਕੱਲੇ ਬਾਬਾ ਹਰਨਾਮ ਸਿੰਘ ਹੁਣਾਂ ਦਾ ਹੀ ਵਿਰੋਧ ਨਹੀਂ ਹੋਇਆ। ਜੇਕਰ ਦੇਖਿਆ ਜਾਵੇ ਵੱਡੇ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ, ਜਾਂ ਉਸ ਤੋਂ ਬਾਅਦ ਸੰਤ ਗਿਆਨੀ ਕਰਤਾਰ ਸਿੰਘ ਜੀ, ਉਸ ਤੋਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਾਂ ਉਸ ਤੋਂ ਬਾਅਦ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ, ਕੀ ਇਹਨਾਂ ਦਾ ਵਿਰੋਧ ਨਹੀਂ ਹੋਇਆ ਜਦੋਂ ਉਸ ਸਮੇਂ ਉਹ ਮੁਖੀ ਸਨ? ਜੇ ਹੁਣ ਵੱਡੇ ਮਹਾਂਪੁਰਖਾਂ ਦਾ ਹੀ ਵੇਖੀਏ, ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਹੁਣਾਂ ਦਾ ਆਪਣਿਆਂ ਵੱਲੋਂ ਇੰਨਾ ਵਿਰੋਧ ਕੀਤਾ, ਉਹ ਤਾਂ ਅਸਥਾਨ ਤੇ ਵੀ ਨਹੀਂ ਰਹੇ, ਉਹਨਾਂ ਨੇ ਚੱਲ ਫਿਰ ਕੇ ਹੀ ਸਾਰਾ ਪ੍ਰਚਾਰ ਕੀਤਾ। ਹਾਂਜੀ, ਇਹ ਤਾਂ ਪਤਾ ਨਹੀਂ ਕਿ ਜਦੋਂ ਦੀ ਇਹ ਜਥੇਬੰਦੀ ਮਹਾਰਾਜ ਨੇ ਥਾਪੀ ਹੋਈ ਆ, ਇਹ ਵਿਰੋਧ ਤਾਂ ਚੱਲਦੇ ਆਏ ਆ, ਅੱਜ ਨਵੀਂ ਗੱਲ ਆ? ਤੇ ਕੀਤਾ ਵੀ ਆਪਣਿਆਂ ਵੱਲੋਂ ਕੀਤਾ ਗਿਆ। ਇਹੋ ਇੱਕ ਜਥੇਬੰਦੀ ਆ ਜਿਹੜਾ ਸਾਡਾ ਸਿੱਖ ਇਤਿਹਾਸ ਤੇ ਸ਼ੁੱਧ ਬਾਣੀ ਦਾ ਪਾਠ ਜੋ ਵੀ, ਜਾਂ ਨਵੇਂ ਗਿਆਨੀ ਤਿਆਰ ਕਰਨੇ, ਪ੍ਰਚਾਰਕ ਪੈਦਾ ਕਰਨੇ, ਸ਼ਹੀਦ ਪੈਦਾ ਕਰਨੇ। ਹਾਂਜੀ, ਜਿਨ੍ਹਾਂ ਲੋਕਾਂ ਨੇ ਲਾਇਬ੍ਰੇਰੀਆਂ ਚੱਕ ਕੇ ਸਾੜੀਆਂ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤੇ, ਕਿ ਉਹ ਜਿਹੜੇ ਆ ਜਥੇਬੰਦੀਆਂ ਇਸ ਇਤਿਹਾਸ ਨੂੰ ਸੀਨਾ ਬਸੀਨਾ ਲੈ ਕੇ ਚੱਲਦੀਆਂ ਨੇ, ਕੀ ਗੱਲ ਉਹਨਾਂ ਦਾ ਵਿਰੋਧ ਨਹੀਂ ਹੋਊਗਾ? ਤੇ ਸਾਡੇ ਵਾਲੇ ਕੁਝ ਰੁਕੇ ਹੋਏ ਨੇ, ਬੜੇ ਮਹਾਂਪੁਰਖਾਂ ਤੇ ਰੁਕੇ ਹੋਏ ਆ, ਉਹ ਸੰਤ ਗਿਆਨੀ ਕਰਤਾਰ ਸਿੰਘ ਬਾਬਾ ਜੀ ਉਹਨਾਂ ਨੂੰ ਨਹੀਂ ਮੰਨਦੇ, ਉਹਨਾਂ ਮਹਾਂਪੁਰਖਾਂ ਨੂੰ ਨਹੀਂ ਮੰਨਦੇ। ਤੇ ਕੁਝ ਹੁਣ ਉੱਥੇ ਆ ਕੇ ਰੁਕ ਗਏ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਹੁਣਾਂ ਤੇ, ਉਹ ਬਾਬਾ ਜਰਨੈਲ ਸਿੰਘ ਹੁਣਾਂ ਨੂੰ, ਮਹਾਂਪੁਰਖਾਂ ਸੰਤਾਂ ਨੂੰ ਨਹੀਂ ਮੰਨਦੇ, ਹਨਾ। ਕਈ ਹੁਣ ਅੱਗੇ ਬਾਬਾ ਠਾਕੁਰ ਸਿੰਘ ਹੁਣਾਂ ਨੂੰ ਵੀ ਕੋਈ ਕੋਈ ਵਿੱਚ ਵਿੱਚ ਕਰਦੇ ਹੀ ਆ ਕੁਝ ਨਾ ਕੁਝ, ਹਨਾ। ਇਹ ਜਿੰਨਾ ਚਿਰ ਚੱਲਦਾ ਆਇਆ, ਇਹ ਤਾਂ ਪਹਿਲੇ ਮਹਾਂਪੁਰਖਾਂ ਨਾਲ ਵੀ ਜਿੰਨਾ ਚਿਰ ਉਹ ਸਰੀਰ ਕਰਕੇ ਰਹੇ ਆ ਤੇ ਆਪਣਿਆਂ ਵੱਲੋਂ ਵਿਰੋਧ ਹੁੰਦਾ ਰਿਹਾ, ਤੇ ਇਹ ਕੋਈ ਵੱਡੀ ਗੱਲ ਨਹੀਂ। ਹਾਂ, ਸਾਨੂੰ ਕੁਝ ਲੋਕ ਹੁਣ ਇਹਨਾਂ ਦੇ ਸਾਡੇ ਜੋ ਇਹ ਗਿਆਨੀ ਬਣੇ ਹੋਏ ਨੇ, ਸਤਿਕਾਰਯੋਗ ਨੇ, ਤੇ ਕਹਿੰਦੇ ਅਸੀਂ ਬਾਬਾ ਠਾਕਰ ਸਿੰਘ ਜੀ ਹੁਣਾਂ ਦੀ ਸੰਗਤ ਕੀਤੀ ਆ ਤੇ ਅਸੀਂ ਤਾਂ ਉਹਨਾਂ ਦੇ ਬਚਨਾਂ ਤੇ ਚੱਲਦੇ ਆ। ਉਹ ਭਾਈ ਰੱਬੀ ਰੂਹ ਜਿੱਦਾਂ ਅਸੀਂ ਸੁਣਿਆ, ਚਲੋ ਦਰਸ਼ਨ ਤਾਂ ਨਹੀਂ ਕੀਤੇ ਉਹਨਾਂ ਦੇ, ਹਾਂਜੀ, ਰੋਮ ਰੋਮ ਉਹਨਾਂ ਦੇ, ਜੇ ਕਹਿ ਲਈਏ ਉਹਨਾਂ ਦੇ ਜੇ ਅੰਮ੍ਰਿਤ ਚੱਲਣ ਵਾਲੀਆਂ ਗੱਲਾਂ ਬਾਤਾਂ ਵਰਤਦੀਆਂ ਹੋਣ, ਤੇ ਸਾਡੇ ਬੰਦੇ ਜਿਹੜੇ ਕਹਿੰਦੇ ਅਸੀਂ ਉਹਨਾਂ ਦੀ ਮੰਨਦੇ ਆ, ਤੇ ਉਹ ਈਰਖਾ ਹਜੇ ਤਾਈਂ ਭਰੀ ਹੋਈ ਆ। ਅਸੀਂ ਜਾਣਦੇ ਆ ਬਾਬਾ ਹਰਨਾਮ ਸਿੰਘ ਨੂੰ, ਬਾਬਾ ਹਰਨਾਮ ਸਿੰਘ ਤਾਂ ਲਾਉਂਦੇ ਨਹੀਂ, ਅਸੀਂ ਜਾਣਦੇ ਆ ਇਹਨੂੰ, ਇਹ ਕਿੰਨਾ ਕੁ ਫਲਾਨਾ ਆ, ਧਮਕਾਨਾ ਆ। ਅਸੀਂ ਤਾਂ ਬਚਨ ਪਕਾਉਂਦੇ ਆ ਬਾਬਾ ਠਾਕਰ ਸਿੰਘ ਜੀ ਹੁਣਾਂ ਦੇ। ਉਹਨੇ ਈਰਖਾ ਕਰਨ ਨੂੰ ਕਿਹਾ ਸੀ? ਉਹ ਜਿੰਨਾ ਕੁ ਅਸੀਂ ਸੁਣਿਆ, ਅਸੀਂ ਤਾਂ ਸੁਣਿਆ ਵੀ ਉਹ ਮਹਾਂਪੁਰਖ ਤਾਂ ਬਾਬਾ ਠਾਕਰ ਸਿੰਘ ਜੀ ਇਹਨਾਂ ਜੋ ਸਿੰਘਾਂ ਦੇ ਕਛਹਿਰਿਆਂ ਤੱਕ ਧੋਣ ਤੱਕ ਚੱਲ ਜਾਂਦੇ ਸੀ, ਇੰਨੀ ਸੇਵਾ ਕਰਦੇ ਨੇ। ਤੇ ਤਾਂਹੀਓ ਤਾਂ ਉਹਨਾਂ ਨੂੰ Damdamitaksal ਦੀ ਮਾਂ ਕਿਹਾ ਗਿਆ। ਤੇ ਤੁਸੀਂ ਬਸ ਇੱਕੋ ਹੀ ਜੀ, ਅਸੀਂ ਬਾਬਾ ਜੀ ਦੇ ਬਚਨ ਪਕਾਉਂਦੇ ਆ, ਬਾਬਾ ਜੀ ਦੇ ਬਚਨ ਪਕਾਉਂਦੇ। ਤੁਹਾਡੇ ਬਚਨ ਪਕਾਉਂਦੇ ਪਕਾਉਂਦੇ ਲੋਕੀ ਜਿਹੜਾ ਨਿੰਦਕ ਲਾਣਾ ਚਿੱਟੇ ਪੰਥਕ ਜਾਂ ਹੋਰ ਇੱਧਰ ਰੇਡੀਓ ਤੇ ਬੈਠੇ ਆ ਜਾਂ ਚਾਹੇ ਅਮਰੀਕਾ 'ਚ ਬੈਠੇ, ਕੋਈ ਨਿਊਜ਼ੀਲੈਂਡ 'ਚ ਬੈਠਾ, ਹਨਾ, ਉਹ ਇਹ ਆਪਣੇ ਆ ਕਲੇਸ਼ ਕਰਕੇ ਉਹ ਅੱਜ ਤੁਹਾਡੇ ਜਿਹੜੇ 84 ਦੇ ਇਤਿਹਾਸ ਤੇ ਵੀ ਨਾ, ਅਮਰੀਕਾ ਦਾ ਇੱਕ ਚੈਨਲ ਚੱਲਦਾ ਆ ਸੋਸ਼ਲ ਮੀਡੀਆ ਤੇ, ਉਹਨਾਂ ਪੂਰਾ 2 ਵੀਕਾਂ ਤੁਹਾਡੇ ਇਤਿਹਾਸ ਨੂੰ ਵੀ ਮਿਥਿਹਾਸ ਬਣਾਉਣ ਤੇ ਐਨ ਆਪਣੇ ਪੱਬਾਂ ਭਾਰ ਹੋਏ ਪਏ ਆ। ਚਾਹ ਪੀ ਪੀ ਕੇ ਕੋਸਦੇ ਨੇ, ਚਾਹ ਦੇ ਕੱਪ ਰੱਖ ਕੇ, ਥਰਮੋਸ ਘਰੋਂ ਭਰ ਕੇ ਲਿਆ ਕੇ ਤੇ 2-2 ਘੰਟੇ ਬਹਿ ਕੇ, ਤੇ ਉਹ ਕਹਿੰਦੇ ਹੁੰਦੇ ਨਾ ਪਾਣੀ ਪੀ ਕੇ ਕੋਸਦੇ, ਉਹ ਚਾਹ ਪੀ ਪੀ ਕੇ ਕੋਸਦੇ ਆ। ਹਾਂਜੀ, ਤੇ ਜੇ ਹੁਣ ਲੈ ਲਓ ਬਾਕੀ ਸੰਤ ਗਿਆਨੀ ਹਰਨਾਮ ਸਿੰਘ ਜੀ ਹੁਣਾਂ ਦੀਆਂ, ਉਹਨਾਂ ਦੀਆਂ ਜੋ ਸੇਵਾਵਾਂ ਨੇ, ਦੱਸੋ ਅੱਜ ਤਾਈਂ ਕਮੀ ਕਿੱਥੇ ਛੱਡੀ ਉਹਨੇ? ਹੈਂ, ਇੱਕ ਬੰਦਾ ਦੇਖੋ, ਦੂਸਰਿਆਂ ਦਾ ਤਾਂ, ਵਿਰੋਧੀਆਂ ਦਾ ਤਾਂ ਵਿਰੋਧ ਹੋਣਾ ਹੀ ਹੋਣਾ, ਆਪਣਿਆਂ ਦਾ ਵਿਰੋਧ ਹੋਣ ਦੇ ਬਾਵਜੂਦ ਵੀ ਟਕਸਾਲ ਦੱਸੋ ਕਿਹੜੇ ਪੱਖੋਂ ਉਹਨਾਂ ਨੇ ਕੋਈ ਘਾਟ ਛੱਡੀ ਆ? ਕਿ ਨਵੇਂ ਗਿਆਨੀ ਨਹੀਂ ਉੱਥੇ ਪੈਦਾ ਹੁੰਦੇ? ਜਾਂ ਉੱਥੇ ਕੋਈ ਜੇ ਕਹਿ ਦਈਏ ਨਵੇਂ ਜਿਹੜੇ ਕੀਰਤਨੀਏ ਨਹੀਂ ਪੈਦਾ ਹੋ ਰਹੇ? ਤੰਤੀ ਸਾਜ਼ਾਂ ਵਾਲੇ ਵੀ ਨਹੀਂ, ਪਿਛਲੇ ਸਾਲ ਤੋਂ ਸ਼ੁਰੂ ਕੀਤਾ ਹੈ, ਇਸ ਸਾਲ 6 ਜੂਨ ਨੂੰ ਵੇਖੇ ਉਹ ਕਿਵੇਂ ਕੀਰਤਨ ਕਰਦੇ ਆ, ਦੇਖਿਆ? ਤੇ ਸਾਡੇ ਵਾਲੇ ਬਸ ਇੱਕੋ ਹੀ, ਨਾ ਜੀ ਨਾ, ਪਹਿਲੀ ਵਾਲੀ ਗੱਲ ਨਹੀਂ ਟਕਸਾਲ 'ਚ ਰਹੀ। ਭਾਈ ਟਕਸਾਲ ਤਾਂ ਗੁਰੂ ਮਹਾਰਾਜ ਦੀ ਆ, ਕਿਸੇ ਬੰਦੇ ਦੀ ਆ? ਹਜੇ ਤੱਕ ਉਹਨਾਂ ਦੀ ਇੰਨੀ ਅੰਦਰ ਰੋਮ ਰੋਮ ਕਰਕੇ ਉਹਨਾਂ ਦੇ ਜ਼ਹਿਰ, ਉਹਨਾਂ ਦੇ ਈਰਖਾ ਭਰੀ ਹੋਈ ਆ, ਅੱਜ ਵੀ ਨਹੀਂ ਹਟਦੇ। ਇੱਕ ਆ ਗਿਆਨੀ ਪਿਛਲੇ ਦਿਨਾਂ ਦਾ ਵਿੱਚ, ਚਲੋ ਹੈ ਤਾਂ ਸਤਿਕਾਰਯੋਗ ਆ, ਉਹ ਇੰਗਲੈਂਡ ਜਾ ਕੇ ਬੈਠਾ, ਉਹ ਹਜੇ ਵੀ ਉੱਥੇ ਉਹ ਨੁੰਦਰਾ ਮਾਰੀ ਜਾਂਦੇ ਆ, ਨਹੀਂ ਇਹ ਐ ਨਹੀਂ ਹੈ ਕਿ ਬਾਬੇ ਨੇ ਉਹ ਨਹੀਂ ਕੀਤੀ ਹੈ। ਨਾਲੇ ਉੱਥੇ ਜਿਹੜੀਆਂ ਬਾਬਾ ਹਰਨਾਮ ਸਿੰਘ ਜੀ ਹੁਣਾਂ ਨੇ ਜੋ ਸੇਵਾਵਾਂ ਕੀਤੀਆਂ, ਉੱਥੋਂ ਜਾ ਕੇ ਫੋਟੋਆਂ ਵੀ ਖਿਚਾਈ ਜਾਂਦੇ ਆ, ਨਾਲੇ ਕਹਿੰਦੇ ਕੀਤਾ ਕੱਖ ਨਹੀਂ ਇਹਨੇ।
ਹੈਂ? ਤੇ ਪਰ ਇਹ ਗੱਲ ਜ਼ਰੂਰ ਆਪਾਂ ਨੂੰ ਕਰਨੀ ਬਣਦੀ ਆ ਵੀ ਜਿੱਥੇ ਤੱਕ ਚਲੋ ਸਾਥ ਤਾਂ ਨਹੀਂ ਦੇਣਾ। ਦੂਜੀ ਗੱਲ, ਸਾਨੂੰ ਵੀ ਕਈ ਇਹਨਾਂ ਦੇ ਜਿਹੜੇ ਵਿਦਿਆਰਥੀ ਆ ਨਾ, ਉੱਥੇ ਪੜ੍ਹੇ ਹੋਏ ਆ, ਤੁਸੀਂ ਤਾਂ ਜੀ ਉੱਥੇ ਪੈਰ ਨਹੀਂ ਪਾਇਆ। ਬਿਲਕੁਲ ਨਹੀਂ ਅਸੀਂ ਪੈਰ ਪਾਇਆ, ਪਰ ਸਾਨੂੰ ਇੰਨੀ ਕੁ ਕਿਰਪਾ ਹੈ, ਅਸੀਂ ਵੀ ਚਲੋ ਮਹਾਂਪੁਰਖਾਂ ਦੀ ਸੇਵਾ, ਜੋ ਸੰਗਤ ਕੀਤੀ ਹੋਈ ਆ, ਜਿੰਨਾ ਕੁ ਸਾਨੂੰ ਪਤਾ ਵੀ ਅਸੀਂ ਤੁਹਾਡੇ ਵਾਂਗ ਨਿੰਦਿਆ ਨਹੀਂ ਕਰਦੇ ਕਿਸੇ ਦੀ। ਜਿਹੜੇ ਮਹਾਂਪੁਰਖ ਆ, ਉਹਨਾਂ ਦੀ ਨਿੰਦਿਆ ਨਹੀਂ ਕਰਦੇ। ਗੁਰੂ ਸਾਹਿਬ ਦੀ ਬਰੋਸਾਈ ਹੋਈ ਟਕਸਾਲ ਦੀ ਨਿੰਦਿਆ ਨਹੀਂ ਕਰਦੇ। ਹਾਂ, ਸਾਡੀ ਕੋਈ ਦੇਣ ਨਹੀਂ ਹੈਗੀ, ਕਈ ਵਾਰੀ ਪੁੱਛਣ ਲੱਗਦੇ ਤੇਰੀ ਕੀ ਦੇਣ ਆ, ਪਰ ਸਾਡੀ ਦੇਣ ਹੈ ਨਹੀਂ ਭਾਈ। ਹਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਪੰਥ ਦੇ ਘਰ ਦੇ ਵਿੱਚ ਸਾਨੂੰ ਦਾਖਲਾ ਮਿਲਿਆ ਆ, ਹਨਾ, ਜਿਹੜਾ ਗੁਰੂ ਸਾਹਿਬ ਦਾ ਪੰਥ ਆ। ਹਾਂਜੀ, ਸਾਨੂੰ ਸ਼ਹੀਦੀਆਂ ਨਹੀਂ ਦੇਣੀਆਂ ਪਈਆਂ, ਇਹ ਸਾਡੀ ਕੋਈ ਕਿਸਮਤ ਕਹਿ ਲਓ ਜਾਂ ਕਿੱਦਾਂ ਕਹਿ ਲਓ, ਚਾਹੇ ਬਦਕਿਸਮਤ ਕਹਿ ਲਓ, ਤੁਹਾਡੀ ਮੌਜ ਆ, ਪਰ ਆਪਾਂ ਨੂੰ ਸਤਿਕਾਰ ਕਰਨ ਦੀ ਤਾਂ ਸੋਝੀ ਹੈਗੀ ਆ। ਸਾਨੂੰ ਹੋਰ ਕੀ ਚਾਹੀਦਾ? ਜੇ ਇੰਨੀਆਂ ਸ਼ਹੀਦੀਆਂ ਦੇਣ ਵਾਲਾ ਪੰਥ ਆ, ਅਸੀਂ ਉਹਨਾਂ ਦੀ ਵਾਹ ਵਾਹ ਵੀ ਨਹੀਂ ਕਰ ਸਕਦੇ, ਉਹਨਾਂ ਦਾ ਸਤਿਕਾਰ ਵੀ ਨਹੀਂ ਕਰ ਸਕਦੇ? ਸਾਡਾ ਤਾਂ ਸਤਿਕਾਰ ਕਰਨ 'ਚ ਹੀ ਬੇੜਾ ਪਾਰ ਆ, ਹਨਾ। ਲੋਕੀ ਅੱਜ ਰੋਣ ਲੱਗ ਜਾਂਦੇ ਜੀ, ਪੰਥ ਦਾ ਬੁਰਾ ਹਾਲ ਹੋਇਆ ਆ, ਪੰਥ ਜੀ ਫਲਾਨਾ ਹੋ ਗਿਆ। ਕੀ ਗੱਲ ਬਈ, ਪੰਥ ਦਾ ਬੰਦ ਬੰਦ ਕੱਟਿਆ ਜਾਂਦਾ ਹੁਣ ਆਪਣਾ? ਗੱਡੀਆਂ ਮੋਟਰਾਂ 'ਚ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਘਰਾਂ ਦੇ ਬਣਾ ਕੇ ਰਹਿੰਦੇ ਆ, ਵੱਡੇ ਵੱਡੇ ਕਾਰੋਬਾਰ ਆ, ਕੀ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਆ? ਪਰ ਹਾਂ, ਜਿਹੜੇ ਘੋੜਿਆਂ ਤੇ ਕਾਠੀਆਂ ਸੌਂ ਕੇ ਸਾਡੇ ਪੰਥ ਨੂੰ ਇੱਥੇ ਤੱਕ ਲੈ ਕੇ ਆਏ ਆ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਇੱਥੇ ਤੱਕ ਲੈ ਕੇ ਆਏ ਆ, ਉਹਨਾਂ ਦਾ ਸਤਿਕਾਰ ਕਰਨਾ ਤਾਂ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ। ਗੁਰਸਿੱਖ ਦਾ ਕੀ, ਭਾਵੇਂ ਸਿੱਖ ਨਾ ਵੀ ਹੋਵੇ, ਹਰ ਇੱਕ ਪੰਜਾਬ 'ਚ ਰਹਿਣ ਵਾਲੇ ਦਾ ਉਹਦਾ ਅਧਿਕਾਰ ਆ, ਉਹਦਾ ਹੱਕ ਆ ਤੇ ਉਹਦੀ ਜ਼ਿੰਮੇਵਾਰੀ ਵੀ ਆ। ਉਹ ਜਿੰਨੀ ਕੁ ਜ਼ਿੰਮੇਵਾਰੀ ਗੁਰੂ ਸਾਹਿਬ ਦੀ ਮਹਾਰਾਜ ਦੀ ਕਿਰਪਾ ਨਾਲ ਹੈ, ਉਹ ਕਰਦੇ ਰਹਾਂਗੇ। ਬਾਕੀ ਵੱਖਰੀ ਗੱਲ ਆ, ਠੀਕ ਹੈ ਜੀ, ਅਸੀਂ ਦਮਦਮੀ ਟਕਸਾਲ ਦੇ ਪੜ੍ਹੇ ਨਹੀਂ, ਅੱਜ ਤੱਕ ਕਿਤੇ ਦਮਦਮੀ ਟਕਸਾਲ ਦੇ ਵਿੱਚ ਗਏ ਵੀ ਨਹੀਂ ਤੇ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਕਦੇ ਮਿਲੇ ਵੀ ਨਹੀਂ, ਹੋਰ ਵੀ ਕਈ ਸਿੰਘਾਂ ਨੂੰ ਕਦੇ ਮਿਲੇ ਵੀ ਨਹੀਂ। ਪਰ ਸਾਡੀ ਜਿਹੜੀ ਇਹ ਦਲ ਪੰਥ ਹੋਏ, ਜਿਹੜੀਆਂ ਜਥੇਬੰਦੀਆਂ ਹੋਈਆਂ, ਸੰਪਰਦਾਵਾਂ ਹੋਈਆਂ, ਮਹਾਂਪੁਰਖ ਹੋਏ, ਇਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਇੱਕ ਜੋ ਜਿਹੜੀ ਕਾਮਰੇਡ ਸੋਚ ਨੇ ਪਿਛਲੇ ਇੰਨੇ 84 ਦੇ ਅਟੈਕ ਤੋਂ ਬਾਅਦ ਇੱਕ ਉਹਨੇ ਜੋ ਮੀਡੀਆ ਦੇ ਰਾਹੀਂ ਜਾਂ ਪਹਿਲਾਂ ਜਿਹੜਾ ਅਖਬਾਰ ਮੀਡੀਆ ਹੁੰਦਾ ਸੀ ਤੇ ਹੁਣ ਤਾਂ ਚਲੋ ਸੋਸ਼ਲ ਮੀਡੀਆ ਕੱਲੇ ਕੱਲੇ ਦੇ ਹੱਥ ਆ ਗਿਆ, ਉਹਨਾਂ ਨੇ ਇੱਕ ਹਊਆ ਬਣਾ ਕੇ ਸਾਡੇ ਮੂੰਹ ਦੇ ਵਿੱਚ ਪਾਇਆ ਤੇ ਅਸੀਂ ਵੀ ਉਹਨਾਂ ਦੇ ਮਗਰ ਲੱਗ ਕੇ ਸਾਡੇ ਬਹੁਤ ਸਾਰੇ ਲੋਕ ਇੱਕੋ ਹੀ ਗੱਲ ਕਰਨ ਲੱਗ ਗਏ ਬਈ ਬਸ ਜੀ ਪੰਥ ਤਾਂ ਖਤਮ ਹੋ ਚੱਲਿਆ, ਹਾਏ ਪੰਥ ਖਤਮ ਹੋ ਚੱਲਿਆ। ਪਰ ਭਾਈ ਆਪਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ, ਪੰਥ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ ਹੈਗਾ। ਹਾਂਜੀ, ਗੁਰੂ ਸਾਹਿਬ ਜੀ ਦਾ ਪੰਥ ਆ ਇਹ, ਇੰਨੀ ਛੇਤੀ ਇਹਨੂੰ ਕੁਝ ਨਹੀਂ ਹੋਣ ਲੱਗਾ।
ਹਨਾ। ਬਾਕੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗੱਲਬਾਤ ਕਰਦੇ ਰਹਾਂਗੇ। ਠੀਕ ਹੈ, ਸਾਡੇ ਬਹੁਤ ਸਾਰੇ ਵੀਰ ਸਾਨੂੰ ਗਾਲਾਂ ਕੱਢ ਕੇ, ਥੱਲੇ ਫੋਟੋਆਂ ਪਾ ਪੂ ਕੇ ਕਹਿੰਦੇ ਨੇ, ਭਾਈ ਇਹਨਾਂ ਨਾਲ ਕੁਝ ਬਣਨਾ ਨਹੀਂ। ਹਾਂ, ਸਤਿਕਾਰ ਕਰਦੇ ਆ ਸਾਰੇ ਮਹਾਂਪੁਰਖਾਂ ਦਾ, ਸਾਰਿਆਂ ਦਾ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਰਹਾਂਗੇ। ਤੇ ਕਈ ਕਹਿ ਦਿੰਦੇ ਨੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਬਾਕੀ ਹੋਰ ਕਿਸੇ ਦਾ ਨਹੀਂ ਕਰਦੇ। ਭਾਈ, ਧੰਨ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਭ ਤੋਂ ਉੱਤਮ ਆ, ਕਰਨਾ ਚਾਹੀਦਾ। ਪਰ ਜਿਹੜੀ ਇਹ ਫੁਲਵਾੜੀ ਆ, ਪੰਥ ਦੀ ਫੁਲਵਾੜੀ ਆ ਨਾ, ਦਲ ਪੰਥ ਸੰਪਰਦਾਵਾਂ, ਹਨਾ, ਇਹ ਟਕਸਾਲ ਹੋ ਗਈ ਜਾਂ ਹੋਰ ਵੀ ਜਿੰਨੇ ਮਹਾਂਪੁਰਖ ਆ, ਇਹ ਹੁਣ ਇਹਨਾਂ ਦਾ ਸਤਿਕਾਰ ਵੀ ਕਰਨਾ ਨਾਲ ਹੀ ਜ਼ਰੂਰੀ ਆ। ਜਿਸ ਤਰ੍ਹਾਂ ਤੁਸੀਂ ਕਹਿ ਦਿੰਦੇ ਹਨਾ ਵੀ ਆਹ ਹੁਣ ਇੰਡੀਆ ਦੇ ਵਿੱਚ ਗਰਮੀ ਵੱਧ ਗਈ ਆ, ਰੁੱਖ ਲਗਾਓ, ਰੁੱਖ ਲਗਾਓ, ਤੇ ਜੇ ਪੰਥ ਵਿੱਚ ਵਾਧਾ ਕਰਨਾ ਤੇ ਇੰਡੀਆ ਦੇ ਵਿੱਚ ਨਸ਼ਾ ਖਤਮ ਕਰਨਾ, ਤੇ ਇਹ ਸਾਰੇ ਜਿਹੜੀਆਂ ਦਲ ਪੰਥ ਗੁਰੂ ਸਾਹਿਬ ਜੀ ਦੀ ਫੁਲਵਾੜੀ ਆ, ਇਹਨਾਂ ਨੂੰ ਵੀ ਪਾਣੀ ਪਾਉਣਾ ਸਾਡਾ ਕੰਮ ਆ। ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇਣਾ ਸਾਡਾ ਕੰਮ ਨਹੀਂ ਹੈਗਾ। ਉਨਾ ਹੀ ਜ਼ਰੂਰੀ ਆ ਜਿੰਨਾ ਹੁਣ ਤੁਸੀਂ ਰੁੱਖ ਲਾਉਣ ਤੇ ਕਹਿੰਦੇ ਆ ਨਾ, ਠੀਕ ਆ ਜੀ, ਰੁੱਖ ਲਾਉਣੇ ਬਹੁਤ ਜ਼ਰੂਰੀ ਆ। ਤੇ ਇਹਨਾਂ ਸੰਪਰਦਾਵਾਂ, ਇਹਨਾਂ ਮਹਾਂਪੁਰਖਾਂ ਦਾ ਸਾਰਿਆਂ ਦਾ ਸਤਿਕਾਰ ਕਰਨਾ ਵੀ ਸਾਡਾ ਫਰਜ਼ ਬਣਦਾ, ਜਿਹੜੇ ਅਸੀਂ ਇਹ ਸਿੱਖਾਂ ਦੇ ਘਰ ਜੰਮੇ ਹੋਏ ਖਾਸ ਕਰਕੇ, ਜਾਂ ਅਸੀਂ ਪੰਥ ਦੇ ਘਰ ਸਾਡਾ ਜਨਮ ਹੋਇਆ, ਜੇ ਅੰਮ੍ਰਿਤ ਛਕਿਆ ਆ। ਸਾਡਾ ਇਹੋ ਹੀ ਇਕੱਲਾ ਫਰਜ਼ ਨਹੀਂ ਹੈਗਾ ਵੀ ਆਪਣੀ ਆਪਣੀ ਕੱਲੀ ਕੱਲੀ ਡੁਗ ਡੁਗੀ ਵਜਾਈਏ। ਸਾਡਾ ਇਹ ਵੀ ਫਰਜ਼ ਸਾਡਾ ਆਪਣਾ ਬਣਦਾ। ਇਹਨਾਂ ਸੰਪਰਦਾਵਾਂ ਦਾ ਅਸੀਂ ਚਲੋ ਜਿਹੜੇ ਮਹਾਂਪੁਰਖਾਂ ਨੇ, ਸਾਡੇ ਸ਼ਹੀਦਾਂ ਨੇ ਸ਼ਹਾਦਤਾਂ ਦੇ ਦਿੱਤੀਆਂ, ਉਨਾ ਤਾਂ ਅਸੀਂ ਚਲੋ ਨਹੀਂ ਕਰ ਸਕਦੇ, ਪਰ ਘੱਟੋ ਘੱਟ ਇੰਨਾ ਤਾਂ ਕਰੀਏ, ਇਹਨਾਂ ਦੀ ਵਾਹ ਵਾਹ ਤਾਂ ਕਰ ਸਕੀਏ। ਹਾਂਜੀ, ਆਪਾਂ ਜਿੱਥੇ ਜਾ ਕੇ ਚਾਹੇ ਭਾਵੇਂ ਜਿਹੜੇ ਕਾਰ ਸੇਵਾ ਵਾਲੇ ਵੀ ਹੋਣ, ਉਹਨਾਂ ਦੇ ਬਣਾਏ ਹੋਏ ਸਥਾਨਾਂ ਤੇ, ਉਹਨਾਂ ਦੀਆਂ ਬਣਾਈਆਂ ਹੋਈਆਂ ਸਰਾਵਾਂ ਦੇ ਵਿੱਚ ਜਾ ਕੇ ਰਹੀ ਵੀ ਜਾਂਦੇ ਆ ਤੇ ਆਪਾਂ ਨਿੰਦੀ ਵੀ ਜਾਂਦੇ ਆ, ਕਿਉਂਕਿ ਇਹ ਜਿਹੜਾ ਇੱਕ ਇਹ ਰਲ ਕੇ ਜਿਹੜੀ ਸਰਕਾਰ ਦੇ ਸਮੇਂ ਰਲ ਕੇ ਇਹ ਅਟੈਕ ਹੋਏ ਸੀ, ਉਹਨਾਂ ਨੇ ਰਲ ਕੇ ਤਾਂ ਬਾਕੀ ਜਿਹੜੀ ਇੱਕ ਸੋਚ ਆ ਧਰਮ ਨੂੰ ਮੰਨਦੀ ਨਹੀਂ, ਕਾਮਰੇਡ ਸੋਚ, ਉਹ ਲੋਕਾਂ ਨੇ ਮਿਲ ਕੇ ਹਊਆ ਚੱਕਿਆ ਤੇ ਅਸੀਂ ਵੀ ਉਹਨਾਂ ਦੇ ਮਗਰ ਲੱਗ ਗਏ, ਹਨਾ। ਬਾਬੇ ਹੁੰਦੇ ਨਹੀਂ, ਫਲਾਨੇ ਨਹੀਂ ਹੁੰਦੇ, ਆਹ ਨਹੀਂ ਹੁੰਦੇ, ਸਾਰਾ ਕੁਝ ਨਹੀਂ ਹੁੰਦੇ। ਭਾਈ, ਜੇ ਬਾਬੇ ਜਾਂ ਦਲ ਪੰਥ ਸਾਰੇ ਸੰਪਰਦਾਵਾਂ ਨਾ ਹੁੰਦੀਆਂ ਤੇ ਅੱਜ ਤਾਈਂ ਇਹ ਪੰਥ ਵੀ ਨਹੀਂ ਹੋਣਾ ਸੀ। ਇੱਥੋਂ ਤਾਈਂ ਲੈ ਕੇ ਇਹੋ ਹੀ ਆਏ ਹੋਏ ਨੇ। ਆ ਤਾਂ ਜੇ 92 ਕੁ ਜੰਮੇ ਆ, ਜਿਹੜੇ 92 ਚ ਪੈਦਾ ਕੀਤੇ ਗਏ ਕਾਲਜਾਂ ਵਾਲੇ, ਇਹ ਪਹਿਲਾਂ ਕਿੱਥੇ ਸੀ ਇਹ ਲੋਕ? ਇਹਨਾਂ ਦੀਆਂ ਸ਼ਹਾਦਤਾਂ ਜਿੱਦਣ ਕੋਈ ਹੋਊਗੀਆਂ, ਸ਼ਾਇਦ ਇਹਨਾਂ ਨੂੰ ਵੀ ਕੋਈ ਪੰਥ ਦੇ ਵਿੱਚ ਸੁਣਨ ਲੱਗ ਜਾਊਗਾ। ਬਾਕੀ ਬੇਨਤੀ ਬਾਰ-ਬਾਰ, ਜਿਹੜੇ ਟਕਸਾਲ ਦੇ ਵਿਦਿਆਰਥੀ ਸਾਰਿਆਂ ਦਾ ਸਤਿਕਾਰ ਕਰਦੇ ਆ ਜੀ ਤੇ ਕਰਦੇ ਰਹਾਂਗੇ। ਪਰ ਜੇ ਤੁਸੀਂ ਹੁਣ ਇੱਕੋ ਹੀ ਉਹੀ ਰੱਟਾ ਲਾਈ ਰੱਖਣਾ, ਹਾਏ ਬਾਬਾ ਹਰਨਾਮ ਸਿੰਘ, ਹਾਏ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੂੰ ਠੀਕ ਆ, ਤੁਸੀਂ ਭਾਈ ਮੁਖੀ ਨਹੀਂ ਮੰਨਣਾ, ਨਾ ਮੰਨੋ। ਜਿੱਥੇ ਤੁਸੀਂ ਬੈਠੇ ਆ, ਆਪਣਾ ਪ੍ਰਚਾਰ ਕਰੋ, ਤੁਹਾਡਾ ਹੀ ਸਤਿਕਾਰ ਕਰਦੇ ਆ। ਪਰ ਜੇ ਅੱਜ ਵੀ ਤੁਸੀਂ ਉਹੀ ਗੱਲਾਂ ਕਰੀ ਜਾਣੀਆਂ, ਹਾਏ ਇਹ ਕੁਝ ਨਹੀਂ ਕੀਤਾ, ਹਾਏ ਕੁਝ ਨਹੀਂ ਕੀਤਾ, ਤੇ ਇਹ ਆਉਣ ਵਾਲਾ ਸਮਾਂ ਤੁਹਾਨੂੰ ਮਾਫ ਨਹੀਂ ਕਰੂਗਾ। ਤੇ ਬਾਕੀ ਜਿਹੜਾ ਇਹ ਕਹਿੰਦੇ ਆ ਨਾ ਬਈ ਅਸੀਂ ਬਾਬਾ ਠਾਕੁਰ ਸਿੰਘ ਜੀ ਹੁਣਾਂ ਦੇ ਬਚਨਾਂ ਤੇ ਪਹਿਰਾ ਦਿੰਨੇ ਆ, ਉਹ ਤਾਂ ਹੁਣ ਸੰਗਤ ਨੂੰ ਪਤਾ ਲੱਗਾ ਆ ਵੀ ਕਿੰਨਾ ਕੁ ਪਹਿਰਾ ਤੁਸੀਂ ਦਿੰਨੇ ਆ, ਤੇ ਜਾਂ ਫਿਰ ਤੁਸੀਂ ਜਿਹੜੇ ਬਾਬਾ ਜੀ ਦੇ ਨਾਲ ਰਹਿਣ ਵਾਲੇ ਵੀ ਕਈਆਂ ਨਾ ਕਿੰਨਾ ਕੁ ਉਹਨਾਂ ਦਾ ਸਾਥ ਦਿੱਤਾ, ਉਹ ਵੀ ਸਾਰਿਆਂ ਨੂੰ ਪਤਾ ਆ। ਪਰ ਅਸੀਂ ਗੱਲ ਇਹ ਤਾਂ ਨਹੀਂ ਕਰਨੀ ਚਾਹੁੰਦੇ, ਕਿਉਂਕਿ ਇਹ ਜਿਹੜੀਆਂ ਗੱਲਾਂ ਜੋ ਅਸੀਂ ਕਰਾਂਗੇ, ਫਿਰ ਜੋ ਹੋਇਆ ਉਹ ਫਿਰ ਨਿੰਦਕ ਲਾਣਾ ਆਪਣੇ ਚੈਨਲਾਂ ਤੇ ਚੱਕ ਕੇ ਚਲਾਉਣਗੇ ਤੇ ਆਪਣਾ ਜੋ ਉਹ ਜਲੂਸ ਕੱਢਣਗੇ। ਅਸੀਂ ਇਸ ਕਰਕੇ ਗੱਲ ਨਹੀਂ ਕਰਦੇ। ਇਹ ਨਾ ਸੁਣੋ ਵੀ ਤੁਹਾਡਾ ਕੋਈ ਕਿਸੇ ਨੂੰ ਪਤਾ ਨਹੀਂ ਜਾਂ ਸਾਨੂੰ ਨਹੀਂ ਪਤਾ। ਤੇ ਮੈਂ ਖਾਸ ਕਰਕੇ ਫੇਰ ਜਿਹੜੇ ਇੰਗਲੈਂਡ 'ਚ ਸਾਡੇ ਗਿਆਨੀ ਜੀ ਗਏ ਆ, ਉਹਨਾਂ ਨੂੰ ਬੇਨਤੀ ਕਰ ਦਿੰਦਾ, ਭਾਈ ਅਜੇ ਵੀ ਸਮਾਂ ਆ, ਆਪਣਾ ਸਤਿਕਾਰ ਰੱਖੋ ਤੇ ਦੂਜਿਆਂ ਦਾ ਕਰੋ। ਸੰਗਤ ਹੁਣ ਜਿੱਦਾਂ ਜਿਵੇਂ ਗੁੰਮਰਾਹ ਬਥੇਰੀ ਹੋ ਗਈ ਆ। ਪਹਿਲਾਂ ਕਿਸੇ ਰਾਜਨੀਤਿਕ ਪਾਰਟੀਆਂ ਦਾ ਨਾਂ ਲੈ ਲੈ ਕੇ ਤੁਸੀਂ ਪੰਥ ਦੇ ਉੱਪਰ ਦੀ ਲੰਘਦੇ ਰਹੇ ਆ, ਕੋਸ਼ਿਸ਼ ਕਰਦੇ ਰਹੇ ਆ। ਹਾਂਜੀ, ਇਹ ਚੀਜ਼ਾਂ ਹੁਣ ਜ਼ਿਆਦਾ ਦੇਰ ਤੱਕ ਵਾਪਰਨੀਆਂ ਨਹੀਂ ਹੈਗੀਆਂ। ਸਮਾਂ ਬਹੁਤ ਤੇਜ਼ੀ ਚੱਲ ਰਿਹਾ ਜੀ, ਜਿਹੜਾ ਹੁਣ ਦਾ ਸਮਾਂ ਆ, ਤੇ ਸਭ ਕੁਝ ਜਿੱਥੇ ਠੀਕ ਆ, ਸੋਸ਼ਲ ਮੀਡੀਆ ਨੁਕਸਾਨ ਵੀ ਕਰ ਰਿਹਾ ਤੇ ਫਾਇਦਾ ਵੀ ਕਾਫੀ ਕਰ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਨੂੰ ਆਪਾਂ ਜਾਰੀ ਰੱਖਾਂਗੇ। ਹੋਈ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।